ਚਾਹ ਦਾ ਦਾਗ ਸਾਰੀ ਉਮਰ ਜਾਂਦਾ ਸੀ, ਤੁਹਾਨੂੰ ਚੈੱਕ ਕਰਾਉਂਦੇ ਆ। ਲਓ ਜੀ।
ਉਹ ਉਹ ਇੱਕ ਮਿੰਟ ਭਾਜੀ, ਓਏ ਹੋਏ ਹੋਏ, ਇਹ ਇਹ ਭਾਜੀ ਜੇ ਜੇ ਡੋਲ ਦਈਏ, ਇੱਕ ਮਿੰਟ ਲਿਆਓ ਜਰਾ ਇਹ।
ਆ ਲਓ ਜੀ, ਤੁਸੀਂ ਚੈੱਕ ਕਰੋ, ਚਾਹ ਦਾ ਦਾਗ ਵੇਖੋ ਜੀ, ਇੱਥੇ ਖੜਿਆ ਵੀ ਨਹੀਂ।
ਆ ਚੱਕੋ ਆਪਣਾ ਰੱਦੀ ਮਾਲ।
ਕੀ ਗੱਲ ਹੋ ਗਈ ਭਾਜੀ?
ਲੈ ਆ ਦੇਖੋ, ਤੁਹਾਡੇ ਕੋਲੋਂ ਘਰ ਦੇ ਸੂਟ ਲੈ ਗਏ ਸੀਗੇ, ਜਮਾ ਰੱਦੀ ਸੂਟ ਨਿਕਲਿਆ, ਦੇਖੋ ਯਾਰ।
ਕਿਹੜਾ ਸੂਟ ਭਾਜੀ ਆ? ਆਦੇ ਭਾਈ, ਸੂਟ ਸਾਡਾ ਹੈਗਾ ਹੀ ਨਹੀਂ।
ਹਾਂ, ਲੈ ਬੱਲੇ ਤੁਹਾਡੇ, ਤੁਹਾਡਾ ਸੂਟ ਹੈ ਨਹੀਂ, ਹੁਣ ਕਹਿ ਦੋ ਆਹ ਮਾਲ ਵੀ ਨਹੀਂ ਤੁਸੀਂ ਵੇਚਦੇ ਯਾਰ।
ਭਾਜੀ, ਜਿੰਨਾ ਮਰਜ਼ੀ ਲੈ ਲਓ, ਇਹਦੇ ਨਾਲ ਦਾ ਮਾਲ ਲਾ ਲਓ। ਆ ਲਓ
ਦੇਖਿਆ, ਮੈਨੂੰ ਪਤਾ ਸੀਗਾ। ਆਹ ਸੂਟ ਤਾਂ ਤੁਸੀਂ ਬਾਰਾਂ ਸੌ ਰੁਪਏ ਦਾ ਬਾਜ਼ਾਰ 'ਚ ਲੈਸ ਕਰਕੇ ਅੱਠ ਅੱਠ ਨੌ ਨੌ ਸੌ ਦਾ ਮਿਲ ਜਾਂਦਾ ਏ।
ਭਾਜੀ, ਨਾ ਇਹ ਸੂਟ ਬਾਰਾਂ ਸੌ ਰੁਪਏ ਦਾ ਸਾਡੇ ਕੋਲ ਲੈ ਗਏ ਆ, ਬਾਜ਼ਾਰੋਂ ਕਿਸੇ ਦੁਕਾਨਦਾਰ ਕੋਲ ਲੈ ਕੇ ਆਉਣਗੇ। ਸਾਡੇ ਕੋਲ ਨਾ ਇਹਦੇ ਸੂਟ ਬਾਰਾਂ ਸੌ ਦਾ ਮਿਲਣਾ, ਨਾ ਅੱਠ ਸੌ ਦਾ। ਤੁਸੀਂ ਛੇ ਸੌ ਰੁਪਏ 'ਚ ਭਾਜੀ ਜਿੰਨਾ ਮਾਲ ਚਾਹੀਦਾ ਇਹਦੇ ਨਾਲ ਦਾ ਲੈ ਲਓ। ਆਹ ਦੇਖੋ, ਪਿਓਰ ਕਾਟਨ ਦੇ ਸੂਟ ਨੇ, ਨੈਕ ਵਰਕ ਕੀਤੇ ਹੋਏ ਨੇ, ਬੋਟਮ ਮੈਚਿੰਗ ਵੀ ਆਣਗੀਆਂ ਤੇ ਪਲੇਨ ਵੀ ਆਣਗੀਆਂ। ਤੇ ਉੱਪਰੋਂ ਦੁਪੱਟੇ ਦੇਖੋ ਸਰ, ਦੁਪੱਟੇ ਫੁੱਲੀ ਲੈਂਥ ਦੇ ਹੋਣਗੇ ਇਹਦੇ।
ਅੱਛਾ।
ਇਹ ਸੂਟ ਮਾਰਕੀਟ ਦੇ ਵਿੱਚ ਸੱਤ ਸੌ ਰੁਪਏ ਦੀ ਰੇਂਜ ਦੇ ਵਿੱਚ ਵਿਕ ਰਿਹਾ ਜੀ। ਆਪਾਂ ਸਿਰਫ ਤੁਹਾਨੂੰ ਸੇਲ ਆਫਰ 'ਚ ਦੇਣਾ ਸੀ ਸਾਢੇ ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ। ਇਹਦੇ ਵਿੱਚ ਸਰ ਤੁਹਾਨੂੰ ਡਿਜ਼ਾਈਨ।